ਉਹ ਕਹਿ ਰਹੇ ਗੇਟ 'ਚ ਗੋਲੀਆਂ ਵੱਜੀਆਂ, ਸ਼ੀਸ਼ੇ।
ਉਹ ਜਦੋਂ ਅਸੀਂ ਪ੍ਰਦੀਪ ਸਿੰਘ ਨੂੰ ਅਸੀਂ ਹਸਪਤਾਲ ਲੈ ਗਏ ਹਾਂ ਦਵਾ ਦਵ ਚੁੱਕ ਕੇ ਗੱਡੀ ਦੇ ਵਿੱਚ, ਉਦੋਂ ਮਗਰੋਂ ਇਹਨਾਂ ਨੇ ਆਪਣੀ ਪੂਰੀ ਸਾਜ਼ਿਸ਼ ਦੇ ਨਾਲ ਮੋਹਨ ਸਿੰਘ ਦਾ ਪਿਸਟਲ ਲੈ ਕੇ ਉਹ ਗੇਟ ਦੇ ਵਿੱਚ ਗੋਲੀਆਂ ਮਾਰੀਆਂ ਨੇ।
ਤੁਹਾਡੇ ਵੱਲੋਂ ਗੋਲੀ ਚਲਾਈ ਗਈ?
ਬਿਲਕੁਲ ਕੋਈ ਗੋਲੀ ਨਹੀਂ ਚਲਾਈ ਗਈ।
ਹਥਿਆਰ ਹੈਗਾ ਤੁਹਾਡੇ?
ਹੈਗਾ ਜੀ ਮੇਰੇ ਕੋਲ, ਮੇਰੀ ਗੱਡੀ 'ਚ ਹੀ ਸੇਫਟੀ ਲਈ ਮੇਰੇ, ਜਦੋਂ ਮੈਂ ਆਇਆ ਵਾਂ ਉਦੋਂ ਮੇਰੇ ਕੋਲ ਹੀ, ਪਰ ਲਾਇਸੈਂਸੀ ਹਥਿਆਰ ਹੈ।
ਫਤਿਹਗੜ ਚੂੜੀਆਂ ਦੇ ਪਿੰਡ ਰੂਪੋਵਾਲੀ 'ਚ ਗੋਲੀ ਚਲਾਉਣ ਵਾਲਾ ਸਾਬਕਾ ਸਰਪੰਚ ਪਰਿਵਾਰ ਸਮੇਤ ਆਇਆ ਮੀਡੀਆ ਸਾਹਮਣੇ। ਉਸ ਦਿਨ ਵਾਪਰੀ ਘਟਨਾ ਦੀ ਸੱਚੀ ਦੱਸੀ ਸਾਰੀ ਕਹਾਣੀ। ਸਰਪੰਚ ਅਤੇ ਪਰਿਵਾਰਕ ਮੈਂਬਰਾਂ ਕਿਹਾ ਕਿ ਉਹ ਨਿਰਦੋਸ਼ ਹਨ, ਉਹਨਾਂ ਨੇ ਨਹੀਂ ਚਲਾਈ ਕੋਈ ਗੋਲੀ। ਉਹਨਾਂ ਕਿਹਾ ਕਿ ਉਹਨਾਂ ਦੇ ਹੀ ਪਰਿਵਾਰ ਦੇ ਮੈਂਬਰ ਨੂੰ ਲੱਗੀ ਹੈ ਗੋਲੀ ਅਤੇ ਪੁਲਿਸ ਉਹਨਾਂ ਨੂੰ ਵੀ ਦਵਾਏ ਇਨਸਾਫ। ਬੀਤੇ ਦਿਨੀਂ ਥਾਣਾ ਫਤਿਹਗੜ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਰੂਪੋਵਾਲੀ ਦੇ ਸਾਬਕਾ ਸਰਪੰਚ ਪਲਵਿੰਦਰ ਸਿੰਘ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਉੱਪਰ ਕਥਿਤ ਤੌਰ ਤੇ ਦੋਸ਼ ਲੱਗੇ ਸਨ ਕਿ ਉਹਨਾਂ ਵੱਲੋਂ ਆਪਣੇ ਹੀ ਸ਼ਰੀਕੇ ਬਰਾਦਰੀ ਦੇ ਪਰਿਵਾਰ ਦੇ ਮੈਂਬਰ ਉੱਪਰ ਅੰਧਾਧੁੰਦ ਗੋਲੀਆਂ ਚਲਾ ਕੇ ਸਿਰ 'ਚ ਗੋਲੀ ਮਾਰੀ ਹੈ, ਜਿਸ ਨਾਲ ਕਰਨੈਲ ਸਿੰਘ ਨਾਮਕ ਵਿਅਕਤੀ ਜ਼ਖਮੀ ਹੋ ਗਿਆ ਸੀ ਅਤੇ ਅੱਜ ਮੀਡੀਆ ਸਾਹਮਣੇ ਪਲਵਿੰਦਰ ਸਿੰਘ ਅਤੇ ਉਸ ਦੇ ਦੂਜੇ ਪਰਿਵਾਰਕ ਮੈਂਬਰਾਂ ਨੇ ਆ ਕੇ ਦੱਸਿਆ ਕਿ ਉਹਨਾਂ ਉੱਪਰ ਲੱਗੇ ਦੋਸ਼ ਸਰਾਸਰ ਗਲਤ ਅਤੇ ਬੇਬੁਨਿਆਦ ਹਨ, ਉਹਨਾਂ ਵੱਲੋਂ ਕੋਈ ਵੀ ਗੋਲੀ ਨਹੀਂ ਚਲਾਈ ਗਈ। ਉਹਨਾਂ ਦੱਸਿਆ ਕਿ ਸਗੋਂ ਦੂਜੇ ਧਿਰ ਉਹਨਾਂ ਦੇ ਜਿਹੜੇ ਸ਼ਰੀਕੇ ਬਰਾਦਰੀ ਦੇ ਉਹਨਾਂ ਦੇ ਵਿਰੋਧੀ ਹਨ, ਉਹਨਾਂ ਵੱਲੋਂ ਗੋਲੀ ਚਲਾ ਕੇ ਉਹਨਾਂ ਦਾ ਭਤੀਜਾ ਜ਼ਖਮੀ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਉਹਨਾਂ ਦਾ ਪਰਚਾ ਰੱਦ ਕਰ ਦੂਸਰੀ ਧਿਰ ਉੱਪਰ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਅਤੇ ਉਹਨਾਂ ਉੱਪਰ ਪਰਚਾ ਦਰਜ ਕਰੇ। ਉਹਨਾਂ ਨੇ ਕਿਹਾ ਕਿ ਉਹਨਾਂ ਉੱਪਰ ਲੱਗੇ ਦੋਸ਼ ਝੂਠੇ ਅਤੇ ਬੇਬੁਨਿਆਦ ਹਨ। ਸਾਬਕਾ ਸਰਪੰਚ ਪਲਵਿੰਦਰ ਸਿੰਘ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਇਹ ਵੀ ਖੁਲਾਸਾ ਕੀਤਾ ਕਿ ਜੋ ਉਹਨਾਂ ਉੱਪਰ ਦੋਸ਼ ਲਗਾਏ ਜਾ ਰਹੇ ਹਨ ਕਿ ਅਸੀਂ ਕਰਨੈਲ ਸਿੰਘ ਦੇ ਮੱਥੇ 'ਚ ਗੋਲੀ ਮਾਰੀ ਹੈ, ਉਹਨਾਂ ਕਿਹਾ ਕਿ ਉਹ ਵੀ ਝੂਠੇ ਅਤੇ ਬੇਬੁਨਿਆਦ ਹਨ। ਉਹਨਾਂ ਕਿਹਾ ਕਿ ਮੈਡੀਕਲ ਰਿਪੋਰਟ, MRI ਜਿਹੜੀ ਰਿਪੋਰਟ ਹੈ, ਉਹ ਵੀ ਆ ਗਈ ਹੈ, ਉਸ ਵਿੱਚ ਗੋਲੀ ਦਾ ਜ਼ਖਮ ਨਹੀਂ ਆਇਆ। ਉਹਨਾਂ ਕਿਹਾ ਕਿ ਉਹ ਹੋਰ ਕਿਸੇ ਚੀਜ਼ ਦੀ ਸੱਟ ਦਾ ਜ਼ਖਮ ਆਇਆ ਹੈ, ਜਿੱਥੋਂ ਸਪਸ਼ਟ ਹੋਇਆ ਹੈ ਕਿ ਇਹ ਗੋਲੀ ਦਾ ਬੁਲਟ ਇੰਜਰੀ ਨਹੀਂ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਸਾਬਕਾ ਸਰਪੰਚ ਪਲਵਿੰਦਰ ਸਿੰਘ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ। ਬੀਤੇ ਦਿਨੀਂ ਥਾਣਾ ਫਤਿਹਗੜ੍ਹ ਚੂੜੀਆਂ ਅਧੀਨ ਪੈਂਦੇ ਪਿੰਡ ਰੂਪੋਵਾਲੀ, ਜਿੱਥੇ ਕਿ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ ਅਤੇ ਖਬਰਾਂ ਵੀ ਲੱਗੀਆਂ ਸਨ ਕਿ ਸਾਬਕਾ ਸਰਪੰਚ ਵੱਲੋਂ ਗੋਲੀਆਂ ਚਲਾ ਕੇ ਜਿਹੜੇ ਕੁਝ ਲੋਕਾਂ ਨੂੰ ਜ਼ਖਮੀ ਕੀਤਾ ਗਿਆ ਅਤੇ 6 ਵਿਅਕਤੀਆਂ ਵਿਰੁੱਧ ਥਾਣਾ ਫਤਿਹਗੜ ਚੂੜੀਆਂ 'ਚ ਮਾਮਲਾ ਵੀ ਦਰਜ ਹੋਇਆ ਸੀ। ਅਤੇ ਇਸ ਸਾਰੀ ਲੜਾਈ ਨੂੰ ਲੈ ਕੇ ਸਾਬਕਾ ਸਰਪੰਚ, ਜਿਨ੍ਹਾਂ ਉੱਪਰ ਆਰੋਪ ਲੱਗੇ ਸਨ ਕਿ ਗੋਲੀਆਂ ਚਲਾਈਆਂ ਗਈਆਂ ਹਨ ਅਤੇ ਗੋਲੀ ਇੱਕ ਕਰਨੈਲ ਸਿੰਘ ਨਾਮ ਦੇ ਵਿਅਕਤੀ ਦੇ ਮੱਥੇ 'ਚ ਵੀ ਲੱਗਣ ਦੀਆਂ ਜੋ ਖਬਰਾਂ ਨਸ਼ਰ ਹੋਈਆਂ ਸਨ, ਮਾਮਲਾ ਵੀ ਦਰਜ ਹੋਇਆ ਫਤਿਹਗੜ ਚੂੜੀਆਂ ਥਾਣੇ 'ਚ। ਤੇ ਹੁਣ ਸਾਡੇ ਨਾਲ ਮੌਜੂਦ ਨੇ ਸਾਬਕਾ ਸਰਪੰਚ ਪਲਵਿੰਦਰ ਸਿੰਘ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ। ਗੱਲਬਾਤ ਕਰਦੇ ਆ ਉਹਨਾਂ ਨਾਲ, ਉਸ ਦਿਨ ਕੀ ਸਾਰੀ ਘਟਨਾ ਦੇ ਸਮੇਂ ਕੀ ਗੱਲ ਵਾਪਰੀ ਸੀ, ਕਿਉਂ ਝਗੜਾ ਹੋਇਆ, ਝਗੜੇ ਦਾ ਕਾਰਨ ਕੀ ਸੀ ਤੇ ਹੁਣ ਜਿਹੜੀ ਐਗਜ਼ੈਕਟ ਪੋਜੀਸ਼ਨ ਆ ਉਹ ਕੀ ਆ। ਹਾਂਜੀ ਪਲਵਿੰਦਰ ਸਿੰਘ ਜੀ, ਬੀਤੇ ਦਿਨੀ ਪਿੰਡ ਰੂਪੋਵਾਲੀ 'ਚ ਜੋ ਗੋਲੀ ਦੀ ਘਟਨਾ ਹੋਈ, ਕੀ ਸੀ ਸਾਰਾ ਮਾਮਲਾ?
ਮੈਂ ਪਲਵਿੰਦਰ ਸਿੰਘ, ਸਾਬਕਾ ਸਰਪੰਚ ਪਿੰਡ ਰੂਪੋਵਾਲੀ। ਜੋ ਵੀ ਮੇਰੇ ਬਾਰੇ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਕੋਈ ਵੀ ਐਸੀ ਗੱਲ ਨਹੀਂ ਹੋਈ। ਸ਼ਾਮ 6 ਤੋਂ 6:30 ਦੇ ਕਰੀਬ ਗੁਰਦੁਆਰਾ ਦੇ ਸਬੰਧ ਵਿੱਚ ਕੋਈ ਮੀਟਿੰਗ ਹੋਈ ਹੈ, ਉੱਥੇ ਬਿਲਕੁਲ ਮੈਂ ਨਹੀਂ ਪਹੁੰਚਿਆ, ਮੇਰੇ ਚਾਚਾ ਜੀ ਗਏ ਨੇ ਜ਼ਰੂਰ। ਇਹਨਾਂ ਦੀ ਦੋਨਾਂ ਧਿਰਾਂ ਦੀ ਆਪਸ ਵਿੱਚ ਕੋਈ ਤੂੰ ਤੂੰ ਮੈਂ ਮੈਂ ਹੋਈ ਹੈ, ਬਿਲਕੁਲ ਸ਼ਾਂਤੀ ਮਾਹੌਲ ਨਾਲ ਆਪੋ ਆਪਣੇ ਘਰ ਆ ਗਏ ਨੇ। ਚਾਚਾ ਜੀ ਜਦੋਂ 8:30 ਦੇ ਕਰੀਬ ਮੇਰੇ ਘਰ ਆਏ ਨੇ, ਉਦੋਂ ਬਾਅਦ ਜਦੋਂ ਵਾਪਸ ਇਹਨਾਂ ਆਪਣੇ ਘਰ ਜਾ ਰਹੇ, ਰਸਤੇ ਦੇ ਵਿੱਚ ਇਹਨਾਂ ਦਾ ਘਰ ਸੀ, ਉੱਥੇ ਇਹਨਾਂ ਦੀ ਪੂਰੀ ਸਾਜ਼ਿਸ਼ ਦੇ ਨਾਲ ਚਾਚਾ ਜੀ ਦੇ ਤੇ ਇਹਨਾਂ ਦੇ ਬੇਟੇ ਪ੍ਰਦੀਪ ਸਿੰਘ ਦੇ ਦੋਵਾਂ ਦੇ ਗਲ ਪੈ ਗਏ ਨੇ। ਤੇ ਜਦੋਂ ਵੀ ਇੱਕ ਚਾਚਾ ਜੀ ਨੇ ਮੈਨੂੰ ਛੁੱਟ ਕੇ ਫੋਨ ਕੀਤਾ ਵੀ ਸਾਡੀ ਆਹ ਗੱਲ ਹੋ ਗਈ ਹੈ, ਸਾਡੇ ਗਲ ਪੈ ਗਏ। ਮੈਂ ਉੱਥੇ ਗਿਆ, ਜਦੋਂ ਮੇਰੇ ਜਾਂਦਿਆਂ ਨੂੰ ਇਹਨਾਂ ਨੇ ਗੋਲੀ ਚਲਾਤੀ ਸੀ ਤੇ ਚਾਚਾ ਜੀ ਦੇ ਮੇਰੇ ਬੇਟੇ ਪ੍ਰਦੀਪ ਸਿੰਘ ਦੇ ਡੋਲੇ, ਖੱਬੇ ਡੋਲੇ ਦੇ ਵਿੱਚ ਬੁਲਟ ਵੱਜੀ ਹੈ ਤੇ ਉਹ ਜ਼ਖਮੀ ਹੋ ਗਿਆ। ਚਲੋ ਉਹਨੂੰ ਅਸੀਂ ਆਪਣੀ ਸੇਫਟੀ ਲਈ ਉਹਨੂੰ ਚੁੱਕਿਆ ਤੇ ਹਸਪਤਾਲ ਲੈ ਗਏ ਹਾਂ। ਉਦੋਂ ਮਗਰੋਂ ਇਹਨਾਂ ਨੇ ਆਪਣੇ ਪਿਸਟਲ, ਮੋਹਨ ਸਿੰਘ ਦੇ ਪਿਸਟਲ ਦੇ ਨਾਲ ਆਪਣੇ ਗੇਟ ਦੇ ਵਿੱਚ ਗੋਲੀਆਂ ਮਾਰੀਆਂ ਨੇ। ਉੱਥੇ ਜੋ ਵੀ ਬੁਲਟ ਸੁੱਟੀਆਂ ਇਹਨਾਂ ਦੀਆਂ ਆਪਣੀਆਂ ਨੇ। ਤੇ ਚਲੋ ਜੋ ਵੀ ਹੋਇਆ, ਇਹਨਾਂ ਦੇ ਮੱਥੇ ਦੇ ਵਿੱਚ ਜਿਹੜੀ ਹੈ MRI ਦੀ ਰਿਪੋਰਟ ਸਾਡੇ ਕੋਲ ਆਈ ਹੈ, ਪਹੁੰਚੀ ਹੈ, ਅੱਜ ਹੀ ਪਹੁੰਚੀ ਹੈ। ਉਹਦੇ ਵਿੱਚ ਕੋਈ ਬੁਲਟ ਨਹੀਂ ਆਈ, ਬਿਲਕੁਲ ਕੱਟ, ਮਾਮੂਲੀ ਕੱਟ ਦਾ ਨਿਸ਼ਾਨ ਹੈ, ਡਾਕਟਰ ਸਾਹਿਬ ਨੇ ਵੀ ਲਿਖਿਆ ਵਾ ਇਹੀ, ਤੇ ਕੋਈ ਬੁਲਟ ਦੀ ਰਿਪੋਰਟ ਨਹੀਂ ਆਈ।
ਜਿਹੜੀ ਤੁਸੀਂ ਆਖ ਰਹੇ ਹੋ ਕਿ ਗੋਲੀ ਦਾ ਜਿਹੜੀ MRI ਉਹ 'ਚ ਗੋਲੀ ਦਾ ਜ਼ਖਮ ਨਹੀਂ ਹੈ, ਬੁਲਟ ਇੰਜਰੀ ਨਹੀਂ?
ਬਿਲਕੁਲ ਨਹੀਂ ਜੀ, ਉਹ ਮੇਰੇ ਕੋਲ ਰਿਪੋਰਟ, ਮੈਂ ਤੁਹਾਨੂੰ ਦੇ ਦਿਆਂਗਾ, ਬੇਸ਼ੱਕ ਤੁਸੀਂ ਵੀ ਆਪਣੇ ਨਿਊਜ਼ ਤੇ ਚਲਾਓ, ਕੋਈ ਬਗਲ ਨਹੀਂ ਮੇਰੇ ਕੋਲ ਫੋਟੋ।
ਜਿਹੜੀ ਉਹ ਆਂਦੇ ਸੀ ਵੀ ਸਾਡੇ ਮੱਥੇ 'ਤੇ ਗੋਲੀ ਮਾਰਤੀ?
ਬਿਲਕੁਲ ਕੋਈ ਵੀ ਨਿਸ਼ਾਨ ਨਹੀਂ ਜੀ, ਇੱਕ ਵੀ। ਚਲੋ ਮਾੜਾ ਮੋਟਾ ਇਹਨਾਂ ਦਾ ਹੋਇਆ ਹੋਵੇਗਾ ਰੋੜਾ ਰਾੜਾ, ਕੋਈ ਵੀ ਆਪਸ 'ਚ ਜੋ ਵੀ ਹੱਥੋਂ ਪਾਈ ਹੋਏ ਨੇ, ਬਿਲਕੁਲ ਗੋਲੀ ਦਾ ਨਿਸ਼ਾਨ ਨਹੀਂ ਆ। ਤੇ ਕੋਈ ਨਾ ਰਿਪੋਰਟ ਦੇ ਵਿੱਚ, ਡਾਕਟਰੀ ਰਿਪੋਰਟ ਦੇ ਵਿੱਚ ਕੋਈ ਐਸੀ ਨਹੀਂ ਆਈ। ਨਾਲ ਮੱਥੇ ਦੇ ਵਿੱਚ ਕੋਈ ਵੀ ਇਹੋ ਜਿਹਾ ਜ਼ਖਮ ਹੁੰਦਾ ਤੇ ਉਹ ਡਾਕਟਰ ਸਾਹਿਬ ਨੇ ਜ਼ਰੂਰ ਵਿੱਚ ਉਹਦਾ ਜ਼ਿਕਰ ਕਰਨਾ ਹੈ।
ਤੇ ਜਿਹੜੇ ਉਹ ਕਹਿ ਰਹੇ ਗੇਟ 'ਚ ਗੋਲੀਆਂ ਵੱਜੀਆਂ, ਸ਼ੀਸ਼ੇ ਟੁੱਟੇ?
ਉਹ ਜਦੋਂ ਅਸੀਂ ਪ੍ਰਦੀਪ ਸਿੰਘ ਨੂੰ ਅਸੀਂ ਹਸਪਤਾਲ ਲੈ ਗਏ ਹਾਂ ਦਵਾ ਦਵ ਚੁੱਕ ਕੇ ਗੱਡੀ ਦੇ ਵਿੱਚ, ਉਦੋਂ ਮਗਰੋਂ ਇਹਨਾਂ ਨੇ ਆਪਣੀ ਪੂਰੀ ਸਾਜ਼ਿਸ਼ ਦੇ ਨਾਲ ਮੋਹਨ ਸਿੰਘ ਦਾ ਪਿਸਟਲ ਲੈ ਕੇ ਉਹ ਗੇਟ ਦੇ ਵਿੱਚ ਗੋਲੀਆਂ ਮਾਰੀਆਂ ਨੇ।
ਤੇ ਤੁਹਾਡੇ ਵੱਲੋਂ ਗੋਲੀ ਚਲਾਈ ਗਈ?
ਬਿਲਕੁਲ ਕੋਈ ਗੋਲੀ ਨਹੀਂ ਚਲਾਈ ਗਈ ਜੀ।
ਤੁਸੀਂ ਹਥਿਆਰ ਹੈਗਾ ਤੁਹਾਡੇ ਕੋਲ?
ਹੈਗਾ ਜੀ ਮੇਰੇ ਕੋਲ, ਮੇਰੀ ਗੱਡੀ 'ਚ ਹੀ ਸੇਫਟੀ ਲਈ ਮੇਰੇ, ਜਦੋਂ ਮੈਂ ਆਇਆ ਵਾਂ ਉਦੋਂ ਮੇਰੇ ਕੋਲ ਹੀ।
ਲਾਇਸੈਂਸੀ ਹਥਿਆਰ?
ਲਾਇਸੈਂਸੀ ਹਥਿਆਰ ਹੈ।
ਤੇ ਹੁਣ ਤੁਹਾਡੇ ਛੇ ਜਣਿਆਂ ਤੇ ਮਾਮਲਾ ਦਰਜ ਆ, ਤੇ ਹੁਣ ਜਿਹੜਾ ਤੁਹਾਡਾ ਜਿਹੜਾ ਬੰਦਾ ਜ਼ਖਮੀ ਆ, ਉਹ ਕਿੱਥੇ ਨੇ?
ਉਹ ਸਾਡਾ ਜਿਹੜਾ ਵਾ ਪ੍ਰਦੀਪ ਸਿੰਘ, ਉਹ ਗੁਰੂ ਨਾਨਕ ਹਸਪਤਾਲ ਵਿੱਚ ਹੈ ਤੇ ਉਹਦੀ ਅਜੇ ਕੋਈ ਵੀ ਸੁਣਾਈ ਨਹੀਂ ਹੋਈ ਜਾਂਦੀ। ਇਹਨਾਂ ਦਾ ਜੋ ਵੀ ਹਰਜੀਤ ਸਿੰਘ ਹੈ ਮਹਿਕਮੇ ਦੇ ਵਿੱਚ ਹੈ ਤੇ ਜਿਹੜੀ ਵੀ ਸਾਡੀ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੁੰਦੀ। ਚਲੋ ਜਿੱਦਾਂ ਵੀ ਅਸੀਂ ਕਾਨੂੰਨੀ ਕਾਰਵਾਈ ਜ਼ਰੂਰ ਲੜਾਂਗੇ।
ਤੇ ਕੀ ਚਾਹੁੰਦੇ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਜੋ ਵੀ ਸਾਡੀ ਬਣਦੀ ਕਾਰਵਾਈ ਹੈ ਇਹਨਾਂ ਦੇ ਪਰਿਵਾਰ ਤੇ ਹੋਏ।
ਤੇ ਤੁਹਾਡੇ ਛੇ ਜਣੇ ਦੇ ਪਰਚੇ ਦਰਜ ਆ?
ਬਾਠ ਸਾਹਿਬ ਵੇਖੋ, ਮੇਰੇ ਭਰਾ ਵਾ ਪ੍ਰਦੀਪ ਸਿੰਘ, ਛੋਟਾ ਵਾ ਮੇਰੇ ਤੋਂ, ਚਾਚਾ ਜੀ ਦਾ ਬੇਟਾ, ਉਹਦੇ ਤੇ ਹੀ ਗੋਲੀ ਲੱਗੀ ਹੈ ਖੱਬੀ ਬਾਂਹ ਤੇ, ਤੇ ਸਾਡੇ ਤੇ ਹੀ ਪਰਚੇ ਹੋਣ ਡਏ ਨੇ। ਇਹ ਅਸੀਂ ਇਹੋ ਕਾਨੂੰਨ ਅੱਗੇ, ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਆ ਕਿ ਉਹਨਾਂ ਤੇ ਵੀ ਕਾਨੂੰਨੀ ਕਾਰਵਾਈ, ਜੋ ਵੀ ਸਾਡੀ ਡਾਕਟਰੀ ਰਿਪੋਰਟ ਆਉਂਦੀ ਹੈ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ। ਤੇ ਇੱਕ 21 ਦੀ ਚਲੋ ਲੜਾਈ ਹੋਈ ਹੈ ਰਾਤ ਨੂੰ, 22 ਤਰੀਕ ਨੂੰ 9 ਤੋਂ 10 ਦੇ ਕਰੀਬ ਇਹਨਾਂ ਦੀ ਇੱਕ ਲੇਡੀ ਜੇ ਹਰਜਿੰਦਰ ਕੌਰ, ਉਹ ਦਾਖਲ ਹੋਣ ਡਈ ਹੈ, ਉਹਦਾ ਵੀ ਗਲਤ ਰਿਜ਼ਲਟ ਲੈ ਕੇ ਤੇ ਸਾਡੇ ਤੇ ਉਹ ਵੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਬਿਲਕੁਲ ਨਹੀਂ ਜੀ, ਕੋਈ ਵੀ ਲੇਡੀਜ਼ ਦੋਵਾਂ ਧਿਰਾਂ ਦੇ ਵਿੱਚੋਂ ਕੋਈ ਵੀ ਲੇਡੀ ਨਹੀਂ ਸੀ।
ਲੜਾਈ 'ਚ ਉੱਥੇ ਨਹੀਂ?
ਨਹੀਂ, ਬਿਲਕੁਲ ਨਹੀਂ। 10-12 ਘੰਟੇ ਤੋਂ ਬਾਅਦ ਚ ਫਤਿਹਗੜ ਚੂੜੀਆਂ ਦਾਖਲ ਹੋਈ।
ਭਾਈ ਸਾਹਿਬ, ਮੇਰਾ ਬੇਟਾ ਪ੍ਰਦੀਪ ਸਿੰਘ, ਅਸੀਂ ਆਪਣੇ ਭਤੀਜੇ ਸਰਪੰਚ ਵੱਲੋਂ ਆਪਣੇ ਘਰ ਨੂੰ ਜਾਣ ਡਏ ਹਾਂ ਸਰਪੰਚ ਵੱਲੋਂ। ਇਹ ਰਾਹ ਦੇ ਵਿੱਚ ਹਰਜੀਤ ਸਿੰਘ ਡਾਕਟਰ, ਉਹਦਾ ਬੇਟਾ, ਕਰਨੈਲ ਸਿੰਘ ਦੇ ਬੇਟੇ ਦੋਵੇਂ, ਮੋਹਨ ਸਿੰਘ ਦਾ, ਮੋਹਨ ਸਿੰਘ ਹੀ ਨਾਲ। ਇਹ ਮੇਰੇ ਨਾ ਮਿਹਣੋ ਕਮੇਣੀ ਹੋ ਪਏ ਆ ਤੇ ਮੈਂ ਝਿਜਕਾਂ ਵੀ ਲੱਗਦਾ ਤੇ ਮੈਂ ਚਾਚਾ ਤਾਇਆ ਇਹਨਾਂ ਦਾ, ਮੇਰੇ ਹੱਥੀਂ ਤੇ ਨਹੀਂ ਪੈਣ ਲੱਗੇ, ਪਰ ਉਹਨਾਂ ਮੈਨੂੰ ਸੁੱਟ ਲਿਆ। ਅੰਦਰੋਂ ਪਿਸਤੌਲ ਕੱਢ ਲਿਆਏ ਨੇ, ਮੋਹਨ ਸਿੰਘ ਦਾ ਪਿਸਤੌਲ ਆ, ਹਰਜੀਤ ਸਿੰਘ ਡਾਕਟਰ ਦੇ ਮੁੰਡੇ ਦੇ ਹੱਥ 'ਚ ਆ। ਉਹਨੇ ਮੇਰੇ ਬੇਟੇ ਦੇ ਡੌਲੇ ਤੇ ਗੋਲੀ ਮਾਰੀ ਹੈ। ਉਹ ਡਿੱਗ ਪਿਆ, ਅਸੀਂ ਲੈ ਕੇ ਉਹਨੂੰ ਫਤਿਹਗੜ ਚੂੜੀਆਂ ਹਸਪੀਟਲ ਲੈ ਗਏ ਆ। ਇਹਨਾਂ ਮਗਰੋਂ ਫਿਰ ਆਪਣਾ ਬਹਾਨਾ ਲਾਇਆ, ਗੋਲੀਆਂ ਗਾਲੀਆਂ ਚਲਾਈਆਂ, ਦਾਤਰ ਵੀ ਮਾਰੇ ਆ। ਉੱਥੇ ਆਪਣੇ ਮੋਹਨ ਸੁਣੇ ਆਪਣੇ ਪਿਸਟਲ ਦੇ ਰੌਂਦ ਕੱਢ ਕੇ ਧਰੇ ਆ। ਤਿੰਨ ਇਹ ਚੱਲੇ ਆ, ਤਿੰਨ ਜਿੰਦੇ ਹੀ ਧਰੇ ਨੇ। ਚਲੋ ਮੈਂ ਤਾਂ ਅਨਪੜ੍ਹ ਆ, ਮੈਨੂੰ ਇਹਨਾਂ ਰੌਂਦਾਂ ਰਾਂਦਾਂ ਦਾ ਕੀ ਪਤਾ, ਪਰ ਇਹਨਾਂ ਸਭ ਕੁਝ ਕੀਤਾ ਏ। ਮੇਰੇ ਮੁੰਡਾ ਸੀਰੀਅਸ ਆ, ਉਹ ਗੰਭੀਰ ਹਾਲਤ 'ਚ ਆ ਤੇ ਮੇਰੇ ਤੇ ਹੀ ਇਹਨਾਂ ਪਰਚਾ ਕਰ ਦਿੱਤਾ। ਮੈਨੂੰ ਕੋਈ ਇਨਸਾਫ ਚਾਹੀਦਾ। ਹੋਰ ਡਾਕਟਰਾਂ ਦੀ ਰਿਪੋਰਟ ਜੋ ਵੀ ਹੋ, ਉਹ ਤੁਹਾਨੂੰ ਪਤਾ ਲੱਗ ਜਾਣਾ। ਸਾਫ ਅੱਜ ਕੱਲ੍ਹ ਕੋਈ ਨਿਆਣਾ ਨਹੀਂ ਵੀ ਸਿਰ ਦੇ ਵਿੱਚ ਗੋਲੀ ਵੱਜਿਆ ਬੰਦਾ ਬਚਦਾ। ਉਹ ਰਿਪੋਰਟ ਦੇ ਵਿੱਚ ਕੱਟ ਆਇਆ।
ਕਿਸ ਤਰ੍ਹਾਂ ਜ਼ਖਮੀ ਹੋਏ?
ਜ਼ਖਮੀ ਕੋਈ ਡਿੱਗ ਡੁੱਗ ਕੇ ਆਪੇ ਭੱਜ ਨੱਸ ਕੇ ਹੋਏ ਨੇ ਜਾਂ ਕੋਈ ਕੰਕਰ ਵੱਜ ਗਈ ਹੈ। ਇਹ ਤੇ ਰਿਪੋਰਟ ਦੇ ਵਿੱਚ ਆਉਣ ਡਿਆ ਵੀ ਕੱਟ ਲੱਗਾ।
ਤੇ ਇਹ ਸਾਨੂੰ ਇਨਸਾਫ ਹੋਣਾ ਚਾਹੀਦਾ। ਹੋਰ ਇਹ ਮੇਰੇ ਵੀਰ ਧਰਨੇ ਵਾਲੇ ਵੀ ਗਏ, ਅਸੀਂ, ਮੈਂ ਤੇ ਮੇਰਾ ਭਰਾ ਵੱਡਾ ਰਜਵੰਤ ਸਿੰਘ, ਅਸੀਂ ਉਗਰਾਹੋਂ ਦੀ ਪਾਰਟੀ ਦੇ ਨਾਲ ਧਰਨਿਆਂ ਤੇ ਜਾਂਦੇ ਰਹੇ ਹਾਂ। ਇਹ ਇਹਨਾਂ ਪੰਜਾਂ ਚੋਂ ਇੱਕ ਜਣਾ ਜਾਂਦਾ ਰਿਹਾ, ਅਸੀਂ ਤਿੰਨਾਂ ਭਰਾਵਾਂ ਚੋਂ ਦੋ ਭਰਾ ਜਾਂਦੇ ਰਹੇ ਹਾਂ। ਪੈਸੇ ਵੀ ਆਹਾਂ ਕੋਲੋਂ ਆਮ ਲਾਉਣੇ, ਮੇਰੇ ਵੱਡੇ ਭਰਾ ਨੇ ਪੈਸਾ ਬਹੁਤ ਦੇਣਾ ਦੂਣਾ। ਇੱਕ ਮੇਰੇ ਭਤੀਜੇ ਟਰਾਲੀ ਦਿੱਲੀ ਵੀ ਖੜੀ ਆ, ਮੂਵੀਆਂ ਬਣਾਈਆਂ। ਤੇ ਇਹਨਾਂ ਉਧਰ ਦੇ ਧਰਨੇ ਲਾ ਦਿੱਤੇ ਨੇ, ਸਾਡੇ ਨਾਲ ਨਹੀਂ ਕੋਈ ਦੇਖਭਾਲ ਕੀਤੀ ਵੀ ਉਧਰ ਗੋਲੀ ਵੱਜੀ ਏ, ਅਸੀਂ ਉਹਨਾਂ ਨਾਲ ਧਰਨੇ ਲਾਉਣ ਡਏ ਆਂ। ਤੇ ਮੈਨੂੰ ਇਨਸਾਫ ਚਾਹੀਦਾ।
ਅੱਛਾ ਜੀ, ਫਿਰ ਕਹਿੰਦੇ ਆਪਣਾ ਤੁਹਾਡੇ ਭਤੀਜੇ ਸਰਪੰਚ ਵੱਲੋਂ ਅੰਨ੍ਹੇਵਾਹ ਗੋਲੀ ਚਲਾ ਦਿੱਤੀ।
ਕੋਈ ਕਿਤੇ ਉਹ ਗੋਲੀ ਚਲਾਉਂਦਾ ਤੇ ਫਿਰ ਅਸੀਂ ਮਰਦੇ ਕਿਉਂ? ਫਿਰ ਉਹਨਾਂ ਨੂੰ ਡਰ ਨਾ ਹੁੰਦਾ। ਇਹ ਤੇ ਉਹਦੇ ਆਉਣ ਤੋਂ ਪਹਿਲਾਂ ਹੀ ਪ੍ਰਦੀਪ ਦੇ ਗੋਲੀ ਵੱਜ ਗਈ ਹੈ, ਫਿਰ ਉਹ ਪਿਸਤੌਲ ਚਲਾਉਣ ਜੋਗੀ ਉਹਦੀ ਹਸਤੀ ਨਹੀਂ ਰਹੀ। ਗੱਡੀ ਘਰ ਹੀ ਇਹਨਾਂ ਭਜਾ ਭਜੂ ਕੇ ਤੇ ਉਸੇ ਵੇਲੇ ਲੈ ਗਏ ਆ।
ਹੁਣ ਕੀ ਚਾਹੁੰਦੇ?
ਹੁਣ ਅਸੀਂ ਇਹੋ ਚਾਹੁੰਦੇ ਹਾਂ ਵੀ ਸਾਡਾ ਵੀ ਪਰਚਾ ਦਰਜ ਹੋਣਾ ਚਾਹੀਦਾ ਤੇ ਜੋ ਰਿਪੋਰਟ ਆਏ ਉਹਦੇ ਹਿਸਾਬ ਨਾਲ ਹਾਂ, ਬਣਦੀ ਕਾਰਵਾਈ ਚਾਹੀਦੀ ਹੈ।
ਬਣਦੀ ਕਾਰਵਾਈ।
ਜੀ, ਗੱਲ ਇਦਾਂ ਹੈ ਜੀ, ਜਦੋਂ ਸਾਡੇ ਪਿੰਡ ਝਗੜਾ ਹੋਇਆ ਹੈ ਰੂਪੋਵਾਲੀ, ਤੇ ਮੈਂ ਸਰਪੰਚ ਸਾਹਿਬ ਦੇ ਘਰ ਬੈਠਾ ਹਾਂ ਤੇ ਅਸੀਂ ਦੋਵੇਂ ਭਰਾ ਗੱਲਾਂ ਬਾਤਾਂ ਆਪਣੀਆਂ ਕਰਨ ਡਏ ਹਾਂ ਤੇ ਉਤੋਂ ਸਾਨੂੰ ਬਾਹਰ ਚਾਚਾ ਜੀ ਦਾ ਫੋਨ ਆਇਆ ਵੀ ਸਾਨੂੰ ਕਰਨੈਲ ਸਿੰਘ ਹੋਣੀ ਮਾਰਨ ਪੈ ਗਏ ਆ। ਵੀ ਅਸੀਂ ਭੱਜ ਕੇ ਬਾਹਰ ਗਏ ਆ ਤੇ ਵੇਖਿਆ ਤੇ ਸਾਡੇ ਭਰਾ ਦੇ, ਪ੍ਰਦੀਪ ਦੇ ਖੱਬੇ ਡੋਲੇ 'ਚ ਇਹਨਾਂ ਗੋਲੀ ਮਾਰੀ ਆ ਜੀ, ਫਾਇਰ ਕੀਤੇ ਆ ਇਹਨਾਂ। ਤੇ ਸਾਡਾ ਭਰਾ ਜ਼ਖਮੀ ਹੋ ਗਿਆ। ਅਸੀਂ ਆਪਣੇ ਭਰਾ ਨੂੰ ਛੇਤੀ ਚੁੱਕ ਕੇ, ਗੱਡੀ ਕੱਢ ਕੇ ਤੇ ਅਸੀਂ ਫਤਿਹਗੜ੍ਹ ਹੌਸਪੀਟਲ ਲੈ ਗਏ ਆ ਜੀ।
ਜਿਹੜੇ ਆਂਹਦੇ ਸਿਰ 'ਚ ਗੋਲੀ ਗਾਲੀ ਮਾਰੀ ਆ?
ਉਹ ਸਰ ਬਿਲਕੁਲ ਅਫਵਾਹ ਵਾ, ਉਹ ਐਵੇਂ ਕੰਧਾਂ ਕੁੰਧਾਂ ਨੂੰ ਵੱਜ ਕੇ ਕਿਤੇ ਡਿੱਗ ਡੁੱਗ ਗਏ ਨੇ। ਸਾਡਾ ਇਹ 'ਚ ਕੋਈ ਰੋਲ ਨਹੀਂ ਜੇ। ਉਹ ਝੂਠੇ ਸਾਡੇ ਤੇ ਕਲੇਮ ਲਾਉਣ ਡਏ ਜੇ। ਤੇ ਉਹਨਾਂ ਦੇ ਹੋਰ ਕੁਝ ਉਹਨਾਂ ਦੇ ਵੀ, ਆਪਣੀ ਇੱਕ ਸਾਡੀ ਚਾਚੀ ਲੱਗਦੀ ਸ਼ਰੀਕੇ ਚੋਂ, ਉਹਨੂੰ ਵੀ ਹੌਸਪੀਟਲ ਪਾਇਆ ਵਾ 12-13 ਘੰਟਿਆਂ ਬਾਅਦ ਜਾ ਕੇ ਵੀ ਇਹਨੂੰ ਅਸੀਂ ਮਾਰ ਕੁੱਟ ਕੀਤੀ ਆ। ਤੇ ਉਹ ਸਾਡੀ ਮਾਂ ਵਾ, ਅਸੀਂ ਉਹਨੂੰ ਮਾਰ ਕੁੱਟ ਕਾਹਦੇ ਲਈ ਕਰਨੀ ਆ? ਤੇ ਸਾਨੂੰ ਨਾ ਉਹਨਾਂ ਦਾ ਕੋਈ, ਸਾਡੇ ਨਾਲ ਉਹਨਾਂ ਦਾ ਕੋਈ ਵੈਰ ਆ,
ਕੋਈ ਔਰਤ ਸ਼ਾਮਲ ਨਹੀਂ ਹੈਗੀ ਜੀ।
ਨਾ ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਆ।
ਅੱਛਾ, ਬੀਬੀ ਕੋਈ ਨਹੀਂ ਸ਼ਾਮਲ ਝਗੜੇ?
ਨਾ ਜੀ, ਬਿਲਕੁਲ ਨਹੀਂ, ਕੋਈ ਸ਼ਾਮਲ ਨਹੀਂ ਜੇ। ਤੇ ਇਹ ਤੇ ਸਾਡੇ ਤੇ ਝੂਠੇ ਕਲੇਮ ਲਾਉਣ ਡਏ ਆ, ਸਾਡੇ ਤੇ ਝੂਠਾ ਪਰਚਾ ਕਰਾਇਆ ਜੀ ਇਹਨਾਂ ਨੇ।
ਸਾਡੇ ਬੰਦੇ ਤੇ ਗੋਲੀ ਵੱਜੀ ਆ ਤੇ ਸਾਡੇ ਤੇ ਪਰਚੇ ਹੋ ਰਹੇ ਝੂਠੇ।
ਪ੍ਰਸ਼ਾਸਨ, ਅਸੀਂ ਇਨਸਾਫ ਚਾਹੁੰਦੇ ਆ ਜੀ। ਇਨਸਾਫ ਅਸੀਂ ਜੋ ਵੀ ਕਾਨੂੰਨੀ ਕਾਰਵਾਈ ਹੋਏ, ਅਸੀਂ ਉਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਡੇ ਵੀ ਇਨਸਾਫ ਕੀਤਾ ਜਾਏ। ਸਾਡੀ ਬਿਲਕੁਲ ਸੁਣਵਾਈ ਨਹੀਂ ਹੋ ਰਹੀ ਜੀ।
ਜੋ ਰਿਪੋਰਟ ਆਈ।
ਜੋ ਰਿਪੋਰਟ ਆਏਗੀ, ਸਾਡੀ ਰਿਪੋਰਟ ਤੇ ਕਾਰਵਾਈ ਕੀਤੀ ਜਾਏ।
ਉਹਨਾਂ ਦੀ ਵੀ ਆਈ ਰਿਪੋਰਟ ਕੋਈ ਜਿਹੜੀ ਉਹਨਾਂ ਦੇ ਗੋਲੀ ਲੱਗੀ?
ਉਹਨਾਂ ਦੇ ਜੀ ਰਿਪੋਰਟ ਆਈ ਆ MRL, ਤੁਹਾਨੂੰ ਸ਼ਾਇਦ ਅਸੀਂ WhatsApp ਜਾਂ ਜਿੱਥੋਂ ਵੀ ਤੁਹਾਨੂੰ ਭੇਜ ਦੇਵਾਂਗੇ ਤੇ ਤੁਸੀਂ ਉਹਦੇ ਵਿੱਚ ਵੇਖ ਲਿਓ ਵੀ ਉਹਨਾਂ ਆਖਿਆ ਮੱਥੇ 'ਚ ਗੋਲੀ ਵੱਜੀ ਆ। ਮੱਥੇ 'ਚ ਤੇ ਕੱਟ ਦੇ 15 14 ਟੈਂਕਿਆਂ ਦੇ ਨਿਸ਼ਾਨ ਆਏ ਨੇ, ਦੱਸਣ ਦੇ ਆ ਵੀ ਇਹ ਚੀਰਾ ਲੱਗਾ ਜੀ। ਕਦੀ ਗੋਲੀ ਨਾਲ ਵੀ ਚੀਰਾ ਲੱਗਾ ਜੇ? ਇਹ ਤੇ ਬਿਲਕੁਲ ਝੂਠ ਬੋਲਣ ਦੇ ਜੇ। ਪ੍ਰਸ਼ਾਸਨ ਨੂੰ ਵੀ ਪਤਾ ਸਾਰਾ। ਗੋਲੀ ਨਾ ਸਾਡੇ ਵੱਲੋਂ ਚੱਲੀ ਆ, ਸਗੋਂ ਉਹਨਾਂ ਸਾਡੇ ਤੇ ਚਲਾਈ ਜੇ। ਉਹਨਾਂ
ਗੇਟ ਤੇ ਗੋਲੀਆਂ?
ਗੇਟ ਤੇ ਗੋਲੀਆਂ ਜੀ, ਗੇਟ ਤੇ ਗੋਲੀਆਂ ਜੀ ਉਹਨਾਂ ਆਪ ਮਾਰੀਆਂ ਨੇ, ਸਾਨੂੰ ਫਸਾਉਂਦਿਆਂ ਮਾਰਿਆ। ਉਹਨਾਂ ਨੇ ਸਾਡੇ ਭਰਾ ਤੇ ਫਾਇਰਿੰਗ ਕਰਤੀ ਸੀ, ਉਹਦੇ ਕਰਕੇ ਉਹਨਾਂ ਨੂੰ ਇਹ ਸੀ ਵੀ ਇਹਨਾਂ ਦੇ ਗੋਲੀ ਲੱਗ ਗਈ ਆ, ਤੇ ਅਸੀਂ ਤੇ ਦਵਾ ਦਵ ਉਹਨਾਂ ਤੋਂ ਲੈ ਕੇ ਚੱਲ ਗਏ ਹਾਂ, ਤੇ ਉਹਨਾਂ ਮਗਰੋਂ ਆਪਣੇ ਗੇਟ 'ਚ ਝੂਠੀਆਂ ਗੋਲੀਆਂ ਮਾਰ ਕੇ ਝੂਠੇ ਕਾਰਤੂਸ ਉਹਨਾਂ ਦੇ। ਮੋਹਨ ਸਿੰਘ ਆ, ਚਾਚਾ ਹੀ ਆ ਉਹ ਵੀ ਸਾਡਾ, ਉਹਦੇ ਕੋਲ ਪਿਸਟਲ ਆ, ਲਾਇਸੈਂਸੀ ਪਿਸਟਲ ਆ, ਉਹਨੇ ਆਪਣੇ ਪਿਸਟਲ ਨਾਲ ਗੋਲੀਆਂ ਮਾਰੀਆਂ ਨੇ ਜੀ ਗੇਟ 'ਚ।
ਸੁਖਜਿੰਦਰ ਸਿੰਘ ਜੀ, ਜਿਹੜਾ ਆਂਦੇ ਸੀ ਸਾਬਕਾ ਸਰਪੰਚ ਕੁਲਵਿੰਦਰ ਸਿੰਘ ਨੇ ਅੰਨ੍ਹੇਵਾਹ ਗੋਲੀ ਚਲਾ
ਉਹ ਜੀ ਬਿਲਕੁਲ ਅਫਵਾਹ ਹੈ ਜੀ, ਬਿਲਕੁਲ ਝੂਠ ਹੈ ਜੀ। ਅਸੀਂ ਕੋਈ ਗੋਲੀ ਨਹੀਂ ਚਲਾਈ। ਇਹਨਾਂ ਕੋਲ ਹਥਿਆਰ ਜ਼ਰੂਰ ਹੈਗਾ, ਪਰ ਇਹਨਾਂ ਆਂਦਾ ਵੀ ਆ ਉਧਰ ਨਾਲ, ਪਰ ਆਪਣੀ ਸੇਫਟੀ ਵਾਸਤੇ ਰੱਖਿਆ ਹੈ।
ਆਪਣੀ safety
ਕੋਈ ਗੋਲੀ ਨਹੀਂ ਚਲਾਈ। ਸਾਡਾ ਤੇ ਭਰਾ ਜ਼ਖਮੀ ਹੋ ਗਿਆ, ਅਸੀਂ ਤਾਂ ਉਹਨੂੰ ਲੈ ਕੇ ਦਵਾ ਦਵ ਉਸੇ ਵੇਲੇ ਨਿਕਲ ਗਏ ਆ ਜੀ। ਹਾਂਜੀ।
ਉਹ ਜਿਹੜੀ ਮੱਥੇ ਵਾਲੇ ਸੀ ਉਹ?
ਉਹ ਅਫਵਾਹ ਹੈ ਜੀ ਬਿਲਕੁਲ। ਮੱਥੇ 'ਚ ਗੋਲੀ ਵੱਜੀ ਹੋਏ ਤਾਂ ਬੰਦਾ ਬਚਦਾ ਜੇ? ਇਹ ਤੁਸੀਂ ਦੱਸ ਦਿਓ ਜੀ।
12 ਬੋਰ ਦੀ ਦੁਨਾਲੀ ਨਾਲ ਹਵਾਈ ਫਾਇਰ।
ਹਾਂਜੀ, ਹਵਾਈ ਫਾਇਰ ਕੀਤੇ ਜੇ ਇਹਨਾਂ ਜੀ।